ਹਾਂ, ਕੋਈ ਨਹੀਂ, ਕੋਈ ਨਹੀਂ, ਆਰਾਮ ਕਰੋ ਜੀ।
ਵੀਡੀਓ ਕਰ ਲਈ, ਵੀਡੀਓ ਕਰ। ਨੇੜੇ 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 ਨੇੜੇ, ਅੱਗੇ ਹੋ ਜਾ ਵੀਰੇ। ਸਾਹਿਬ, ਕੀ ਕਹੋਗੇ, ਅੱਜ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ, ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ?
ਵੇਖੋ, ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲੋਂ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ 'ਚ
ਤਬੀਅਤ ਠੀਕ ਹੈ? ਹਰਮਨ, ਪਾਣੀ ਦੇ, ਪਾਣੀ ਲਿਆ ਯਾਰ। ਹੋਰ ਗੱਡੀ ਮੰਗਾ ਲਓ ਹਰਮਨ, ਗੱਡੀ ਮੰਗਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜਾ ਹਵਾ ਖੁੱਲਿਆ ਕਰ। ਭਾਈ ਭਾਈ, ਕਾਰ ਚ ਫਾਈਟ ਕਰ ਲੈਂਦੇ, ਕਾਰ ਚ ਕਰ ਲੈਂਦੇ।
ਹਾਂ, ਕੋਈ ਨਹੀਂ, ਕੋਈ ਨਹੀਂ, ਆਰਾਮ ਕਰੋ ਜੀ।
ਵੀਡੀਓ ਕਰ ਲਈ, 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 ਵੀਡੀਓ ਕਰ ਲਈ। ਓਏ ਸ਼ਾ ਓਏ, ਇਹਨੂੰ ਚੱਕ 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 ਸ਼ਾਟ ਵੀਡੀਓ। ਮਲੂਕੇ ਨੂੰ ਅਟੈਕ ਹੋ ਗਿਆ। ਨੇੜੇ ਨੇੜੇ ਹੋ ਜੀ, ਨੇੜੇ ਹੋ ਜੀ, ਮਾੜਾ ਜਿਹਾ। ਨੇੜੇ ਹੋ ਜਾ, ਨੇੜੇ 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 ਨੇੜੇ। ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਹੋ ਜਾ।
ਅਤੇ ਅੱਜ ਧਰਨੇ ਤੋਂ ਬਾਅਦ ਪ੍ਰੈਸ ਵਾਲਿਆਂ ਕੋਲੇ ਮੈਂ ਜਦੋਂ ਪ੍ਰੈਸ ਕਾਨਫਰੰਸ ਕਰ ਰਿਹਾ ਸੀ, ਉਸ ਵੇਲੇ ਥੋੜ੍ਹਾ ਜਿਹਾ ਇੱਕ ਗਰਮੀ ਜ਼ਿਆਦਾ ਹੋਣ ਕਰਕੇ ਇੱਕ ਮਿੰਟ ਦੇ ਵਿੱਚ ਚੱਕਰ ਜਿਹਾ ਆ ਗਿਆ ਸੀ ਮੈਨੂੰ। ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਬਿਲਕੁਲ ਠੀਕ ਹੈ, ਕਿਤੇ ਮੈਂ ਦਾਖਲ ਨਹੀਂ ਹੈਗਾ, ਸਾਰਾ ਕੁਝ ਠੀਕ ਹੈ। ਡਾਕਟਰ ਸਾਹਿਬ ਨੇ ਚੈੱਕ ਜ਼ਰੂਰ ਕਰਾਇਆ ਸੀ, ਥੋੜ੍ਹਾ ਜਿਹਾ ਉਹ ਕਹਿੰਦੇ ਸੀ ਬਲੱਡ ਪ੍ਰੈਸ਼ਰ ਘਟਣ ਕਰਕੇ ਇਹ ਚੱਕਰ ਆਇਆ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਬਿਲਕੁਲ ਠੀਕ ਠਾਕ ਹਾਂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।